ਸ਼ਹਿਰ ਦੀਆਂ ਸੜਕਾਂ ਦੇ ਸੁੰਦਰੀਕਰਨ ਅਤੇ ਸਫਾਈ ਲਈ ਨਗਰ ਨਿਗਮ ਵੱਲੋਂ ਚਲਾਈ ਜਾ ਰਹੀ ਮੁਹਿੰਮ 10ਵੇਂ ਦਿਨ ਵਿੱਚ ਦਾਖਲ ਹੋ ਗਈ ਹੈ। ਇਸ ਮੁਹਿੰਮ ਵਿੱਚ ਕੇਂਦਰੀ ਵਿਧਾਨ ਸਭਾ ਹਲਕੇ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਨਗਰ ਨਿਗਮ ਦੇ ਵਧੀਕ ਕਮਿਸ਼ਨਰ ਸੁਰਿੰਦਰ ਸਿੰਘ ਅਤੇ ਨਿਗਮ ਅਧਿਕਾਰੀਆਂ ਨਾਲ ਮਿਲ ਕੇ ਘਿਓ ਮੰਡੀ ਚੌਂਕ ਤੋਂ ਸ਼ਿਵਾਲਾ ਬੀਰਭਾਨ ਤੱਕ ਸੜਕ ਤੇ ਸਫਾਈ, ਗੈਰ ਕਾਨੂੰਨੀ ਕਬਜ਼ੇ ਹਟਾਉਣ, ਸਿਵਲ ਵਰਕ ਅਤੇ ਗੈਰ ਕਾਨੂੰਨੀ ਇਸ਼ਤਿਹਾਰੀ ਬੋਰਡ ਹਟਾਉਣ ਵਰਗੇ ਕੰਮ ਕੀਤੇ। ਉਹਨਾਂ ਨਾਗਰਿਕਾਂ ਨੂੰ ਨਗਰ ਨਿਗਮ ਦਾ ਸਮਰਥਨ ਕਰਨ ਅਤੇ ਸ਼ਹਿਰ ਨੂੰ ਸਾਫ਼, ਸੁੰਦਰ ਅਤੇ ਹਰਾ ਭਰਾ ਬਣਾਉਣ ਵਿੱਚ ਸਹਿਯੋਗ ਕਰਨ ਦੀ ਅਪੀਲ ਕੀਤੀ। ਇਸ ਮੌਕੇ ਕੌਂਸਲਰ ਜਰਨੈਲ ਸਿੰਘ ਢੋਲ, ਸੁਪਰਵਾਈਜ਼ਿੰਗ ਇੰਜੀਨੀਅਰ ਸੰਦੀਪ ਸਿੰਘ, ਸਿਹਤ ਅਧਿਕਾਰੀ ਡਾਕਟਰ ਕਿਰਨ ਕੁਮਾਰ, ਮੁੱਖ ਸੈਨੀਟੇਸ਼ਨ ਅਧਿਕਾਰੀ ਰਣਜੀਤ ਸਿੰਘ, ਅਸਟੇਟ ਅਧਿਕਾਰੀ ਧਰਮਿੰਦਰਜੀਤ ਸਿੰਘ, ਇਸ਼ਤਿਹਾਰ ਸੁਪਰਿੰਟੈਂਡੈਂਟ ਪੁਸ਼ਪਿੰਦਰ ਸਿੰਘ, ਐਸਡੀਓ ਗੁਰਪ੍ਰੀਤ ਸਿੰਘ, ਕੇਂਦਰੀ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਮੇਤ ਵੱਡੀ ਗਿਣਤੀ ਵਿੱਚ ਕਰਮਚਾਰੀ ਅਤੇ ਸਥਾਨਕ ਨਿਵਾਸੀ ਮੌਜੂਦ ਸਨ।
ਜਿਸ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ ਕਿ ਸਾਡੇ ਸ਼ਹਿਰ ਦੇ ਮਾਨਯੋਗ ਮੇਅਰ ਸਾਹਿਬ ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਰਹਿਨੁਮਾਈ ਹੇਠ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸ਼ਹਿਰ ਦੀ ਸੁੰਦਰਤਾ ਲਈ ਸਪੈਸ਼ਲ ਸਫਾਈ ਅਭਿਆਨ ਚਲਾਇਆ ਜਾ ਰਿਹਾ। ਅੱਜ ਸਾਡਾ 8ਵਾਂ ਦਿਨ ਹੈ। ਅਸੀਂ ਇਹ ਗੋਲਡਨ ਗੇਟ ਤੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ ਤੇ ਅੱਜ ਜਿਹੜਾ ਹੈਗਾ ਅਸੀਂ ਇੱਥੇ ਹਲਕਾ ਸੈਂਟਰਲ ਦੇ ਏਰੀਏ ਦੇ ਵਿੱਚ ਅਸੀਂ ਇੱਥੇ ਦਾਖਲ ਹੋ ਗਏ ਹਾਂ। ਅੱਜ ਇਸ ਮੁਹਿੰਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਸੈਂਟਰਲ ਹਲਕੇ ਦੇ ਮਾਨਯੋਗ ਐਮਐਲਏ ਸਾਹਿਬ ਡਾਕਟਰ ਅਜੇ ਗੁਪਤਾ ਜੀ ਵਿਸ਼ੇਸ਼ ਰੂਪ ਦੇ ਵਿੱਚ ਸ਼ਾਮਿਲ ਹੋਏ ਨੇ। ਉਹਨਾਂ ਨਾਲ ਉਹਨਾਂ ਦੀ ਪੂਰੀ ਟੀਮ, ਇਸ ਏਰੀਏ ਦੇ ਕੌਂਸਲਰ ਸਰਦਾਰ ਜਰਨੈਲ ਸਿੰਘ ਢੋਟ ਸਾਹਿਬ। ਸੋ ਜਿਹੜਾ ਹੈਗਾ ਇਹ ਮੁਹਿੰਮ ਜਿਹੜੀ ਹੈਗੀ ਅਸੀਂ ਬਹੁਤ ਵੱਡੇ ਪੱਧਰ ਤੇ ਚਲਾਈ ਹੋਈ ਹੈ, ਜਿੱਥੇ ਅਸੀਂ ਰੂਟੀਨ ਦੀ ਗਲੀਆਂ ਨਾਲੀਆਂ ਸਾਫ਼ ਕਰਦੇ ਹਾਂ, ਬਟ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਰਹਿ ਜਾਂਦੇ, ਜਿੱਥੇ ਵੱਡੇ ਪੱਧਰ ਤੇ ਮਲਬਾ ਹੈ ਜਾਂ ਇਲੀਗਲ ਹੋਰਡਿੰਗਸ ਨੇ ਜਾਂ ਹੋਰ ਜਿਹੜੇ ਅਤੀਕਰਮਣ ਜਿਹੜਾ ਹੋਇਆ ਹੁੰਦਾ ਸੜਕਾਂ ਦੇ ਉੱਤੇ, ਤਾਂ ਸਾਰੀਆਂ ਟੀਮਾਂ ਜਿਹੜੀਆਂ ਹੈਗੀਆਂ ਨਾ ਮਿਲ ਕੇ ਅਸੀਂ ਜਿਹੜਾ ਹੈਗਾ ਸ਼ਹਿਰ ਦੀ ਸੁੰਦਰਤਾ ਦੇ ਕੰਮ ਕਰ ਰਹੇ ਹਾਂ। ਤੇ ਅੱਜ ਜਿਹੜਾ ਹੈਗਾ ਅਸੀਂ ਮੋਸਟ ਪ੍ਰੋਬਬਲੀ ਜਿਹੜਾ ਸ਼ਾਮ ਤੱਕ ਦਰਬਾਰ ਸਾਹਿਬ ਤੱਕ ਪਹੁੰਚ ਜਾਵਾਂਗੇ। ਤੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਸਾਰੀਆਂ ਸੰਸਥਾਵਾਂ ਨੂੰ ਅਪੀਲ ਹੈ ਕਿ ਉਹ ਜਿਹੜਾ ਸ਼ਹਿਰ ਦੀ ਸਾਫ਼ ਸੁਥਰੀ ਰੱਖਣ ਲਈ ਨਗਰ ਨਿਗਮ ਅੰਮ੍ਰਿਤਸਰ ਦਾ ਸਹਿਯੋਗ ਕਰਨ।
ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਵਾ ਕਿ ਆਪਣੇ ਬੱਚਿਆਂ ਕੋਲੋਂ ਇਹ ਸੇਵਾ ਲੈ ਰਹੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਜੀ, ਜਿਨ੍ਹਾਂ ਦੀ ਪ੍ਰੇਰਨਾ ਦੇ ਨਾਲ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਰੀ ਟੀਮ ਕਾਰਪੋਰੇਸ਼ਨ ਦੀ, ਜਿੱਥੇ ਕਿ ਉਹਨਾਂ ਦੇ ਅਸਿਸਟੈਂਟ ਕਮਿਸ਼ਨਰ ਇੱਥੇ ਪਹੁੰਚੇ ਨੇ ਸਾਰਾ ਸਟਾਫ ਲੈ ਕੇ। ਮੈਂ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ ਕਿ ਉਹਨਾਂ ਨੇ ਸਾਡੇ ਇਲਾਕੇ ਨੂੰ, ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਦੇ ਰਸਤੇ ਨੇ, ਉਹਨਾਂ ਦੀ ਸੇਵਾ ਸੰਭਾਲ ਲਏ ਨੇ। ਅੱਜ ਉਹ ਆਪ ਆਏ ਨੇ ਸਾਰੀ ਸੰਗਤ ਨੂੰ ਨਾਲ ਲੈ ਕੇ, ਸਾਰੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਜੋ ਘਿਓ ਮੰਡੀ ਮੇਨ ਰਸਤਾ, ਜਿਹਨੂੰ ਵੀਆਈਪੀ ਵੇ ਕਿਹਾ ਜਾਂਦਾ, ਉਸ ਰਸਤੇ ਤੋਂ ਆਪਾਂ ਸਫਾਈ ਅਭਿਆਨ ਸ਼ੁਰੂ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀਆਂ ਰੋਡਾਂ ਨੇ, ਦਰਬਾਰ ਸਾਹਿਬ ਨੂੰ ਚਾਰ ਰੋਡਾਂ ਜਾਂਦੀਆਂ, ਚਾਰੇ ਆਪਣੀ ਵਾਰਡ ਚੋਂ ਆ, ਸਾਰਾ ਡਾਕਟਰ ਸਾਹਿਬ ਦਾ ਹਲਕਾ ਉਹ ਡਾਕਟਰ ਸਾਹਿਬ ਸੇਵਾ ਦੇ ਰੂਪ 'ਚ ਲੱਗੇ ਹੋਏ ਨੇ। ਅੱਜ ਵੀ ਆਪ ਪਹੁੰਚੇ ਨੇ, ਸਾਰੇ ਸਾਥੀ ਪਹੁੰਚੇ ਨੇ ਔਰ ਸਾਰੇ ਜਣੇ ਰਲ ਕੇ ਸੇਵਾ ਕਰਾਂਗੇ ਔਰ ਅਰਦਾਸ ਕਰਾਂਗੇ ਸੱਚੇ ਪਾਤਸ਼ਾਹ ਅੱਗੇ ਕਿ ਪਾਤਸ਼ਾਹ ਜੀ ਕਿਰਪਾ ਕਰਿਓ, ਤੁਹਾਡੇ ਬੱਚੇ ਇੱਦਾਂ ਹੀ ਰਲ ਮਿਲ ਕੇ ਤੁਹਾਡੇ ਰਸਤਿਆਂ ਦੀ ਸੇਵਾ ਕਰਦੇ ਰਹਿਣ, ਤੁਹਾਡੀ ਸੰਗਤ ਦੀ ਸੇਵਾ ਕਰਦੇ ਰਹਿਣ ਔਰ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਦੀ ਸੇਵਾ ਕਰਦੇ ਰਹਿਣ।
ਪਿਛਲੇ 9 ਦਿਨਾਂ ਤੋਂ ਤਕਰੀਬਨ ਨਗਰ ਨਿਗਮ ਵੱਲੋਂ ਇੱਕ ਸਪੈਸ਼ਲ ਸਫਾਈ ਅਭਿਆਨ ਜਿਹੜਾ ਅੰਮ੍ਰਿਤਸਰ ਦੀ ਪਵਿੱਤਰ ਨਗਰੀ, ਜਿਹੜੀ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਨਗਰੀ ਹੈ, ਉਹਦੇ ਵਿੱਚ ਇੱਕ ਸਪੈਸ਼ਲ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ। ਅੱਜ ਜਿਹੜਾ ਇਹ ਵਾਰੀ ਸੀਗੀ ਸਾਡੇ ਸੈਂਟਰਲ ਕਨਸਟੀਚੁਐਂਸੀ ਦੀ, ਔਰ ਸੈਂਟਰਲ ਕਨਸਟੀਚੁਐਂਸੀ ਦੇ ਵਿੱਚ ਸ਼ੁਰੂਆਤ ਅਸੀਂ ਘਿਓ ਮੰਡੀ ਤੋਂ ਕੀਤੀ ਹੈ। ਔਰ ਇਹ ਜਿਹੜਾ ਅਭਿਆਨ ਸ਼ੁਰੂ ਕੀਤਾ ਗਿਆ ਸੀ, ਇਹ ਸ਼ੁਰੂ ਕੀਤਾ ਗਿਆ Golden Gate to Golden Temple. ਤੁਸੀਂ ਜਾਣਦੇ ਹੀ ਹੋ ਕਿ 350ਵਾਂ ਜਿਹੜਾ ਸ਼ਹੀਦੀ ਦਿਹਾੜਾ ਵੀ ਆ ਰਿਹਾ ਹੈ ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ, ਜਿਹੜੀ ਕਿ ਨੌਵੀਂ ਪਾਤਸ਼ਾਹੀ ਹੈ, ਉਹਨਾਂ ਦਾ ਸ਼ਹੀਦੀ ਦਿਹਾੜੇ ਤੇ ਵੀ ਅਸੀਂ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਐਸਟੀਮੇਟਿਡ ਹੈਗਾ ਕਿ ਕੋਈ ਤਕਰੀਬਨ 5 ਕਰੋੜ ਦੇ ਕਰੀਬ ਸ਼ਰਧਾਲੂ ਜਿਹੜੇ ਆ ਅੰਮ੍ਰਿਤਸਰ ਦੇ ਵਿੱਚ ਆਉਣਗੇ।
ਨਗਰ ਨਿਗਮ ਅੰਮ੍ਰਿਤਸਰ ਵੱਲੋਂ ਚਲਾਇਆ ਜਾ ਰਿਹਾ ਸਫਾਈ ਅਭਿਆਨ ਅੱਜ 11ਵੇਂ ਦਿਨ ਪ੍ਰਵੇਸ਼ ਕਰ ਗਿਆ ਔਰ ਅੱਜ ਟੀਮ ਪੁੱਜੀ ਹੈ ਘਿਓ ਮੰਡੀ ਚੌਂਕ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਣ ਵਾਲੇ ਰੋਡ ਤੇ। ਔਰ ਇੱਥੇ ਹਲਕਾ ਵਿਧਾਇਕ doctor Ajay Gupta, Additional Commissioner Corporation Surinder Singh ਅਤੇ ਵਾਰਡ ਕਾਉਂਸਲਰ ਜਰਨੈਲ ਸਿੰਘ ਟੋੜ ਨੇ ਜਿੱਥੇ ਦੱਸਿਆ ਕਿ ਇਸ ਸਫਾਈ ਅਭਿਆਨ ਦੇ ਤਹਿਤ ਸਾਰੇ ਸ਼ਹਿਰ ਨੂੰ ਹੀ ਸਾਫ਼ ਸੁਥਰਾ ਬਣਾਇਆ ਜਾਵੇਗਾ, ਉੱਥੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਅਭਿਆਨ ਦੇ ਵਿੱਚ ਵੱਧ ਚੜ੍ਹ ਕੇ ਉਹ ਵੀ ਆਪਣਾ ਯੋਗਦਾਨ ਪਾਉਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।